ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਛੇੜਿਆ ਗਿਆ ਉਹਦੇ ਚ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕ੍ਰਾਸ ਬਾਰਡਰੋਂ ਇੱਕ ਡਰਗ ਨਾ ਕਾਟਲ ਜਿਹੜਾ ਬਸਟ ਕੀਤਾ ਗਿਆ 8 ਕਿਲੋ ਹਿਰੋਇਨ ਇੱਕ 3 ਬੋਰ ਦਾ ਪਿਸਤਲ ਨਾਲ ਲਾਈਵ ਰਾਉਂਡਸ ਨੇ ਤੇ ਇੱਕ ਹੁੰਡਾਈ ਕ੍ਰੈਟਾ ਕਾਰ ਫੜੀ ਗਈ ਹੈ ਇਹਦੇ ਦੋਸ਼ੀ ਜਿਹੜਾ ਹੈਗਾ ਧਰਮਿੰਦਰ ਸਿੰਘ ਤੇ ਹਰਸ਼ਾ ਸ਼ੀਨਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਔਰ ਮਡਲੀ ਪੁੱਛ ਕੇ ਤੋਂ ਇਹ ਪਤਾ ਲੱਗਿਆ ਕਿ ਅਜਨਾਲਾ ਸੈਕਟਰ A ਯੂਜ਼ ਕਰ ਰਹੇ ਸੀ ਡਰੋਨਸ ਰਾਹੀਂ ਪੁਸ਼ ਕਰਨ ਨੂੰ ਔਰ ਇੱਕ ਬੜਾ ਨੋਟੋਰੀਅਸ ਸਮਗਲਰ ਹੈਗਾ ਪਾਕਿਸਤਾਨ ਦਾ ਉਹ ਨਾਲੇ ਲਿੰਕ ਸੀਗੇ ਉਸ ਤੋਂ ਇਲਾਵਾ ਇੱਕ ਪ੍ਰਦੀਪ ਦੇ ਸ਼ਰੀਕੇ ਚੋ ਜਿਹੜਾ ਬੰਦਾ ਹੈ ਉਹ ਮੇਨ ਇਹਦੇ ਜਿਹੜੇ ਲਿੰਕ ਰਾਉਣ ਵਾਲਾ ਬੰਦਾ ਉਹੀ ਹੈ ਔਰ ਜਿਹੜੀ ਮਡਲੀ ਪੁੱਛ ਕੇ ਤੋਂ ਇਹ ਵੀ ਗੱਲ ਆਈ ਹੈ ਵੀ ਕਾਫੀ ਸਮੇਂ ਤੋਂ ਇਹ ਕੰਮ ਇਹ ਕਰ ਰਹੇ ਨੇ ਔਰ ਜਿਹੜੀ ਪ੍ਰਦੀਪ ਕੋਹਲੀ ਸਾਰੀਆਂ ਪ੍ਰੋਸੀਡਸ ਫਾਈਨੈਂਸ਼ੀਅਲ ਜਿਹੜੀਆਂ ਉਹ ਜਾਂਦੀਆਂ ਰਹੀਆਂ ਸੁਪ੍ਰਦੀਪ ਨੂੰ ਵੀ ਇਸ ਮੁਕਦਮੇ ਦੇ ਵਿੱਚ ਅਸੀਂ ਦੋਸ਼ੀ ਨਾਮਜ਼ਦ ਕੀਤਾ ਔਰ ਜਲਦੀ ਫੜਨ ਦੀ ਸਾਨੂੰ ਉਮੀਦ ਆ ਉਹਨੂੰ ਔਰ ਮੈਂ ਇਸ 스테ਜ ਤੇ ਜਿਆਦਾ ਡਿਟੇਲ ਚ ਨਹੀਂ ਜਾ ਸਕਦਾ ਬਟ ਇੰਨੀ ਗੱਲ ਜ਼ਰੂਰ ਹੈ ਕਿ ਜਿਹੜੀ ਆਪਾਂ ਬਿਗ ਫਿਸ਼ ਜਿਹਨੂੰ ਕਹਿੰਦੇ ਆ ਜੋ ਕਿ ਡਰੱਗ ਟ੍ਰੇਡ ਦੇ ਵਿੱਚ ਵੱਡੇ ਮਗਰਮੱਛ ਕਹਿ ਸਕਦੇ ਆ ਜਾਂ ਬਿਗ ਫਿਸ਼ ਕਹਿੰਦੇ ਆ ਇੰਗਲਿਸ਼ ਉਹ ਇਹ ਜ਼ਰੂਰ ਹੈ ਔਰ ਇਹਦੇ ਅ ਮਤਲਬ ਫੜੇ ਜਾਣਨਾ ਮੈਨੂੰ ਲੱਗਦਾ ਕਿ ਕਾਫੀ ਵੱਡਾ ਨੈਟਵਰਕ ਇਹਨਾਂ ਦਾ ਸਾਰਾ ਸਮੈਸ਼ ਹੋਏਗਾ। ਸੋ ਸਾਡੀਆਂ ਟੀਮਾਂ ਜਿਹੜੀਆਂ ਹੁਣ ਇਸ ਇਨਵੈਸਟੀਗੇਸ਼ਨ ਉੱਪਰ ਆਪਾਂ ਲੈ ਕੇ ਜਾਵਾਂਗੇ। ਚਾਹੇ ਉਹ ਫਾਈਨੈਂਸ਼ੀਅਲ ਐਂਗਲ ਹੈ ਪ੍ਰੋਪਰਟੀ ਦਾ ਐਂਗਲ ਹੈ ਗੱਡੀ ਕਿੱਥੋਂ ਆਈ ਜਿਹੜਾ ਈਵਨ ਆਰਮਜ਼ ਐ ਨਾਲ ਜਿਹੜਾ ਪਿਸਟਲ ਹੈ ਇਹ ਕਲੇਮ ਕਰਦਾ ਮੇਰਾ ਲਾਇਸੈਂਸੀ ਹੈ। ਉਹ ਵੀ ਆਪਾਂ ਚੈੱਕ ਕਰਨਾ ਵੀ ਕਿਸ ਹਾਲਾਤ ਚ ਕਿਵੇਂ ਬਣਿਆ। ਪਹਿਲਾਂ ਇਹਦੇ ਮਕਦਮਾ ਕੋਈ ਨਹੀਂ ਹੈ। ਬਟ ਮੈਨੂੰ ਲੱਗਦਾ ਕਿ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਸ ਕੈਸ ਦੇ ਵਿੱਚ ਸਭ ਤੋਂ ਇੰਪੋਰਟੈਂਟ ਰਹੇਗੀ ਜਿਸ ਤਰ੍ਹਾਂ ਐਡੀ ਵੱਡੀ ਥੇਪ ਲੈ ਕੇ ਡਿਸਟ੍ਰਿਬਿਊਟ ਕਰ ਰਿਹਾ ਔਰ ਇਹ ਦੱਸਦਾ ਕਿ ਕਾਫੀ ਲਾਰਜ ਅਮਾਉਂਟ ਜਿਹੜਾ ਇਹਨਾਂ ਨੇ ਪਿਛਲੇ ਜਿਹੜੀਆਂ ਕਨਸਾਈਨਮੈਂਟਸ ਇਧਰ ਉਧਰ ਕੀਤੀਆਂ ਉਹਦੇ ਚ ਇਹਨਾਂ ਨੇ ਜਨਰੇਟ ਕੀਤੀ ਦੱਸਦੇ ਕਿ ਜਿਸ ਤਰ੍ਹਾਂ ਬਹੁਤ ਲੰਬੇ ਸਮੇਂ ਤੋਂ ਕੰਮ ਕਰਦਾ ਰਿਹਾ ਜ਼ਿਆਦਾ ਤਨ ਬਣਾਇਆ ਬਹੁਤ ਤਾਂ ਇਸ ਤਰ੍ਹਾਂ ਨਜ਼ਰ ਤੋਂ ਬਚਿਆ ਕਿਸ ਤਰ੍ਹਾਂ ਰਿਹਾ ਨਹੀਂ ਇਹ ਕੋਲੂ ਕੀਤਾ ਤੇ ਇੰਨਾ ਵੱਡੀ ਕੇਪੜਾ ਦੇ ਵਿੱਚ ਪੜਾਇਆ ਜਾਵੇ ਦੇਖੋ ਮੈਨੂੰ ਹੁਣ ਇਹ ਬਾਰੇ ਤਾਂ ਮੇਰੇ ਏਰੀਆ ਦਾ ਤਾਂ ਰਹਿਣ ਵਾਲਾ ਹੈ ਨਹੀਂ ਬਟ ਕਈ ਵਾਰ ਨਹੀਂ ਪਤਾ ਲੱਗਦਾ ਕਿਸੇ ਬੰਦੇ ਦਾ ਔਰ ਕੋਈ ਪੁਰਾਣਾ ਪ੍ਰੀਵਿਅਸ ਦੇਖੋ ਜੇ ਕੇਸ ਵੀ ਹੈ ਨਹੀਂਗਾ ਸੋ ਕਈ ਵਾਰੀ ਬੰਦਾ ਸਫੈਦ ਪੋਸ਼ ਜਿਹੜੇ ਲੋਕ ਨੇ ਇਦਾਂ ਦੇ ਉਹ ਆਪਣੇ ਆਪ ਨੂੰ ਕਵਰ ਕਰ ਜਾਂਦੇ ਆ ਬਟ ਸਟਿਲ ਮੈਂ ਸਮਝਦਾ ਇਹ ਸਭ ਤੋਂ ਵਧੀਆ ਕੰਮ ਸਾਡੀ ਮਜੀਠਾ ਰੋਡ ਪੁਲਿਸ ਦੇ ਐਸ ਐਚ ਓ ਇੰਸਪੈਕਟਰ ਰਣਜੀਤ ਸਿੰਘ ਏ ਸੀ ਪੀ ਕਮਲਜੀਤ ਸਾਡੇ ਨਵਜੋਤ ਏਡੀਸੀਪੀ ਇਨਵੈਸਟੀਗੇਸ਼ਨ ਔਰ ਡੀਸੀਪੀ ਰਵਿੰਦਰਪਾਲ ਜੀ ਦੀ ਇਸ ਗ੍ਰੀਵਿੰਚੇ ਕੰਮ ਹੋਇਆ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਸਮੇਂ ਚ ਅੱਪਾ ਤੁਹਾਡੇ ਨਾਲ ਅਸੀਂ ਹੋਰ ਵੀ ਇਸ ਬਾਰੇ ਸਾਂਝੇ ਕਰਾਂਗੇ ਕਿਉਂਕਿ ਜਦੋਂ ਇੱਕ ਵਾਰ ਬੰਦਾ ਫੜਿਆ ਜਾਂਦਾ ਦੂਜਾ ਬੰਦਾ ਅਲਰਟ ਹੋ ਜਾਂਦਾ ਔਰ ਇਹ ਵੀ ਗੱਲ ਸਾਹਮਣੇ ਆਈ ਵੀ ਉਹਦੇ ਕੋਲ ਵੀ ਵੱਡੀ ਕਨਸਾਈਨਮੈਂਟ ਉਸ ਟਾਈਮ ਸੀਗੀ ਮੇਰਾ ਪ੍ਰਦੀਪ ਜਦੋਂ ਨਸ਼ਾ ਇਹਦੇ ਤੋਂ ਸ਼ੁਰੂ ਕੀਤਾ ਨੇਚਰਲੀ ਉਹਨੂੰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਲਿਸਟ ਬਣਾਈ ਹੋਊਗੀ ਤੁਸੀਂ ਆਪਣੇ ਫੀਲਡ ਦੇ ਵਿੱਚ ਤੁਹਾਡੇ ਜਿਹੜਾ ਹਿਊਮਨ ਟੈਲੀਗਨ ਗਿਆਦਾ ਹੈ ਕਿੰਨੇ ਪਰਸੈਂਟ ਲੱਗਦਾ ਤੁਹਾਨੂੰ ਕਿ ਕੰਮ ਹੋ ਗਿਆ ਜਾਂ ਕਿੰਨਾਰੇ ਕਈਆਂ ਦੇ ਤੋੜੇ ਨੇ ਉਸ ਦੇ ਮਤਲਬ ਤੁਸੀਂ ਅੱਗੇ ਵਧਦੇ ਹੋ ਜਿਹੜੇ ਰਿਜ਼ਲਟ ਵੀ ਬਹੁਤ ਵਧੀਆ ਆ ਰਹੇ ਨੇ ਔਰ ਹੈਵੀ ਰਿਕਵਰੀਜ਼ ਹੋ ਰਹੀਆਂ ਨੇ ਅਮਰ ਸਾਹਿਬ ਪੁੱਛੀ ਬੰਦੋ ਕਿ ਕਿਹੜਾ ਚੀਜ਼ਾਂ ਤੋਂ ਜਾ ਕੇ ਰਿਕਵਰੀ ਕੀਤੀਆਂ ਕਿੰਨੇ ਕਿਲੇ ਤੋਂ ਤੁਹਾਡੇ ਹਿਸਾਬ ਨਾਲ ਲੱਗੇ ਵਧੀਆ ਦੇਖੋ ਲਿਸਟਾਂ ਗੱਲ ਇਦਾਂ ਹੈ ਕਿ ਲਿਸਟਿਕ ਸਾਡਾ ਪੈਰਾਮੀਟਰ ਤੋਂ ਸ਼ੁਰੂ ਕਰਨ ਵਾਸਤੇ ਇੱਕ ਸਟਾਰਟਿੰਗ ਪੁਆਇੰਟ ਹੁੰਦਾ ਜੀ ਤੋਂ ਜਿਉਂ-ਜਿਉਂ ਆਪਾਂ ਇਨਵੈਸਟੀਗੇਸ਼ਨ ਦੇ ਵਿੱਚ ਕਿਸੇ ਚੀਜ਼ 'ਚ ਵੀ ਜਾਣੇ ਹਾਂ ਤੇ ਹੋਰ ਨਾਮ ਉੱਪਰ ਕੇ ਆ ਜਾਂਦੇ ਸਾਹਮਣੇ ਇਹ ਓਨ ਗoing ਪ੍ਰੋਸੈਸ ਹੈ ਤੁਹਾਨੂੰ ਜਿਵੇਂ ਪਤਾ ਹੈ ਕਿ ਉਧਰੋਂ ਕ੍ਰਾਸ ਬਾਰਡਰ 'ਚ ਸਾਰਾ ਕੰਮ ਚੱਲ ਰਿਹਾ ਹੈ ਔਰ ਟੈਕਨੋਲੋਜੀ ਦਾ ਮਿਸਯੂਜ਼ ਹੋ ਰਿਹਾ ਟੋਟਲ ਪੁਸ਼ਿੰਗ ਜਿਹੜੀ ਉੱਥੋਂ ਹੋ ਰਹੀ ਆ ਪਿੱਛੇ ਜਿਵੇਂ ਤੁਹਾਨੂੰ ਪਤਾ ਪਾਓ ਫੜਿਆ ਸੀਗਾ ਲੜਕਾ ਜੂਵਿਨਾਈ ਫਰੋਸਪੋ ਸੈਕਟਰ ਤੋਂ ਬੇੜੀਆਂ ਰਾਹੀਂ ਕੰਮ ਕਰ ਰਿਹਾ ਸੀ ਨੋਵਲ ਤਰੀਕੇ ਨਾਲ ਬੰਦੇ ਕਰ ਰਹੇ ਆ ਔਰ ਇਹ ਵੀ ਆਪਾਂ ਨੂੰ ਪਤਾ ਹੈ ਕਿ ਲੌਂਗੀਟਿਊਡ ਲਾਟੀਟਿਊਡ ਦੇ ਉੱਤੇ ਡਰੋਨ ਨੂੰ ਪੂਰਾ ਡਾਇਰੈਕਸ਼ਨ ਦੇ ਕੇ ਉੱਥੇ ਉਤਾਰਿਆ ਜਾਂਦਾ ਜਿੱਥੇ ਉਹ ਚਾਹੁੰਦੇ ਆ ਤੋ ਕਾਫੀ ਇਹਦੇ ਚ ਚੈਲੰਜ ਰਹਿੰਦਾ ਜਿਹੜੀ ਸਾਡੀ ਫੋਰਸਸ ਬਾਰਡਰ ਤੇ ਲੱਗੀਆਂ ਪਲੱਸ ਅੱਗੇ ਲੱਗੀਆਂ ਬਟ ਇੰਟੈਲੀਜੈਂਸ ਬੇਸਡ ਆਪਰੇਸ਼ਨ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਅਪਾ ਕਮਿਸ਼ਨਰੇਟ ਦੇ ਵਿੱਚ ਆਲਰੇਡੀ 45 ਕੇਜੀ ਦਾ 2025 ਚ ਹੀ ਆਪਾਂ ਰਿਕਵਰ ਕਰ ਚੁੱਕੇ ਹਾਂ ਇਹਦਾ ਲਿੰਕ ਤੇ ਲੱਇਆ ਕੋਈ ਲਾਤੇ ਇਹਦਾ ਇੱਥੇ ਗਰੁੱਪ ਬਹੁਤ ਏਡਾ ਵੱਡਾ ਦੇਖੋ ਮੈਂ ਤੁਹਾਨੂੰ ਦੱਸ ਰਿਹਾ ਵੀ ਇਹਦੇ ਚ ਮੇਨ ਕਿੰਗਪਿਨ ਜਿਹੜਾ ਪ੍ਰਦੀਪ ਸਾਹਮਣੇ ਆਏਗਾ ਆਇਦਰ ਜਦੋਂ ਫੜਿਆ ਜਾਏਗਾ ਉਹ ਤੁਮ ਕਾਫੀ ਖੁਲਾਸੇ ਹੋਣ ਦੀ ਮੈਨੂੰ ਉਮੀਦ ਹੈ ਕਿ ਉਹ ਬਹੁਤ ਵੈਲ ਇਨਟ੍ਰੈਂਟ ਦਾ ਡਰਗ ਡੀਲਰ ਦੇ ਵਿੱਚ ਸਰ ਗਵਰੀ ਵੀ ਪ੍ਰਦੀਪ ਕੁਮਰ ਹੋ ਸਕਦੀ ਹੈ ਦੇਖੋ ਇਹ ਤਾਂ ਹੁਣ ਡਿਪੈਂਡ ਕਰੇਗਾ ਕਿਉਂਕਿ ਕੱਲ ਉਹ ਜਦੋਂ ਬੰਦਾ ਅਲਰਟ ਹੋ ਜਾਂਦਾ ਹੈ ਤੇ ਨੇਚਰਲੀ ਆਪਣੇ ਐਵੀਡੈਂਸ ਨੂੰ ਡਿਸਟਰੋਏ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਕੋਈ ਵੀ ਕ੍ਰਿਮੀਨਲ ਹੋਵੇ ਇਸ ਤੋਂ ਇਲਾਵਾ ਹੋਰ ਕੀ ਕੰਮ ਹੈ ਅਸੀ ਜੀ ਇਹ ਸਾਡੇ ਚੈੱਕ ਕਰ ਇਹ ਹੋਰ ਕੋ ਬਹੁਤੀ ਇਹਦੀ ਓਕਿਪੇਸ਼ਨ ਮੈਨੂੰ ਨਹੀਂ ਸਾਹਮਣੇ ਆਈ ਮੜਾ ਵੋਟਾ ਪਿੰਡ ਚ ਜਿਵੇਂ ਕੰਮ ਹੈ ਉਹੋ ਜਿਹਾ ਤੇ ਘਰ ਵੀ ਰੇਡ ਰੂਟ ਕੀਤੇ ਸਾਰੇ ਉੰਗਲੀ ਸਾਡੀ ਟੀਮ ਉਥੇ ਡੀਐਸਪੀ ਸਾਹਿਬ گئے ਹੋਏ ਐ ਇਹ ਸਰਚ ਵਗੈਰਾ ਚੱਲ ਰਹੀ ਐ ਅਡਰੈਸ ਨੂੰ ਹੋਰ ਦੱਸੋ ਕਿੱਥਾ ਸਰ ਹਾਂਜੀ ਮੈਂਟਲ ਹਸਪੀਟਲ ਦੇ ਏਰੀਆ ਚ ਮੈਜੀਟਾ ਰੋਡ ਪੁਲਿਸ ਨੇ ਜੀ ਨਾਇਆ ਸੀ ਕਿ ਸਰ ਹਾਂਜੀ ਬੋਲੋ ਸਰ ਜਿਹੜਾ ਜਿਹੜਾ ਹੈਗਾ ਜੀ ਪ੍ਰੋਟੀ ਸੀਲ ਕੀਤੀ ਜਾਏਗੀ ਡੈਫੀਨਿਟਲੀ ਪਰ ਜੀ ਸਾਰਾ ਉਹ ਚੈੱਕ ਕਰਕੇ ਜੋ ਪ੍ਰੋਸੀਜਰ ਐ ਆਪਣਾ ਐਨਡੀਪੀਐਸ ਐਕਟ ਦਾ ਫੋਲੋ ਕਰਾਂਗੇ ਉਹ ਜਿਹੜਾ ਬੜਾ ਫਿਟ ਕੇਸ ਐ ਉਸ ਕੰਮ ਵਾਸਤੇ ਬੋਲ ਰਹੇ ਨਾ ਮੰਦਰ ਕੇਸ ਐ ਉਹ ਨਾਲ ਲਿਖਦੇ ਨਹੀਂ ਜਿਹੜਾ ਵੱਡਿਆ ਫੜਿਆ ਉਹ ਵੀ ਨਹੀਂ ਨਹੀਂ ਕਿਹੜਾ ਕਾਲੇ ਸ਼ੁਰੂ ਕਰਨ ਜਾ ਰਹੇ ਹੈ ਕਿ ਚਲੋ ਉਹ ਕੱਲ ਵੈਸੇ ਬੈਟਰੀ ਜ਼ਿਆਦਾ ਬੈਟਰ ਵਧੀਆ ਪਤਾ ਲੱਗੇਗਾ ਬਟ ਜਿਸ ਤਰ੍ਹਾਂ ਟੈਕਨੋਲੋਜੀ ਦੀ ਵਰਤੋਂ ਹੈ ਉਹ ਵੀ ਕੋਈ ਠੱਲ ਪੈ ਜਾਏ ਕਿ ਡਰੋਨ ਜਿਹੜਾ ਜਿਹੜੀ ਕੱਲ ਡਰੋਨ ਜਿਹੜਾ ਐਂਟੀ ਡਰੋਨ ਬਣਾਉਣ ਜਾ ਰਹੇ ਆ ਆਪਾਂ ਉਹ ਤਾਂ ਡੈਫੀਨਿਟਲੀ ਜਿਹੜੀ ਵੀ ਚੀਜ਼ ਕਿਸੇ ਚੀਜ਼ ਨੂੰ ਰੋਕਦੀ ਹੈ ਜਿਹੜੀ ਕਿ ਸਾਨੂੰ ਮੇਨ ਥ੍ਰੈਟ ਹੈ ਜਿਹਦੇ ਤੋਂ ਕੇ ਸਮਾਨ ਨਾ ਆਫਲੋਡ ਹੋ ਰਿਹਾ ਆ ਕੇ ਡਰੋਨ ਰਾਹੀਂ ਉਹਦੇ ਜਦੋਂ ਜੋ ਵੀ ਐਂਟੀ ਚੀਜ਼ ਆ ਉਹ ਤਾਂ ਡੈਫੀਨਿਟਲੀ ਫਾਇਦਾ ਹੋਏਗਾ ਹੀ ਹੋਏਗਾ ਸਰ ਤੁਸੀਂ ਕਿੰਨੇ ਸਰਪ੍ਰਾਈਜ਼ ਹੁੰਦੇ ਆ ਅਮਰ ਸਰ ਤੁਜੀ ਨਿਹਾਰ ਰਿਕਵਰ ਤੁਹਾਨੂੰ ਲੱਗਦਾ ਸੀਗਾ ਕਿ ਇਸ ਲੈਵਲ ਤੇ ਹੋ ਸਕਦੀ ਹੈ ਰਿਕਵਰ ਕਿ ਕੀ ਦੀ ਦਰਵਾ ਪਰ ਦੇਖੋ ਮੇਰਾ ਤਾਂ ਤਜਰਬਾ ਇਹ ਹੈ ਕਿ ਜਿਹੜਾ ਜਿਹੜਾ ਵੀ ਪ੍ਰੋਫੈਸ਼ਨ ਹੈ ਉਹ ਜਿਹੜਾ ਬੰਦਾ ਜ਼ਿਆਦਾ ਮਿਹਨਤ ਕਰਦਾ ਉਹਨੇ ਜ਼ਿਆਦਾ ਰਿਜ਼ਲਟ ਲੈ ਕੇ ਆਉਂਦਾ ਸਿੱਧੀ ਗੱਲ ਇਹ ਹੈ ਔਰ ਜੇ ਆਪਾਂ ਦੇਖੀ ਜਾਵੇ ਸਾਡੇ ਸਿਟੀ ਤੋਂ ਬਾਹਰੋਂ ਇੰਟੈਲੀਜੈਂਸ ਸਪੇਸ ਆਪਰੇਸ਼ਨ ਜ਼ਿਆਦਾ 99% ਹੀ ਮੈਂ ਸੁਮਿੰਦਰ ਨਾਮ ਉੱਥੋਂ ਹੁੰਦੇ ਵੱਡੀਆਂ ਰਿਕਵਰੀਆਂ ਦੇ ਵਿੱਚ ਉਹ ਆਈ ਐਪਰੀਸ਼ੀਏਟ ਮਾਈ ਟੀਮ ਔਰ ਸਾਡੇ ਮੁਲਾਜ਼ਮਾਂ ਨੇ ਬਹੁਤ ਅੱਛਾ ਕੰਮ ਕੀਤਾ ਦੇ ਵਿੱਚ ਵੀ ਦੋ ਸਾਡੇ ਥਾਣੇ ਦੇ ਮੁਲਾਜ਼ਮਾਂ ਨੂੰ ਵੀ ਅਸੀਂ ਸਪੈਸ਼ਲ ਕੋਰਨਰ ਕਰਵਾਵਾਗੇ ਜੀ ਸਰ ਬਹੁਤ ਜ਼ਿਆਦਾ ਕੰਮ ਕਰ ਕਾਫੀ ਵਧ ਗਿਆ ਜੁਦ ਨਸ਼ਾ ਦੇ ਵਿਰੁੱਧ ਹੋਣਾ ਸ਼ੁਰੂ ਹੋਇਆ ਨਹੀਂ ਜੀ ਦੇਖੋ ਇਹ ਤਾਂ ਮਜ਼ਾ ਸਾਡੀ ਇੱਕ ਡਿਊਟੀ ਹੈ ਟਰਵਰਡ ਦੀ ਸੁਸਾਇਟੀ ਐਂਡ ਟਰਵਰਡਸ ਆਵਰ ਓਨ ਪ੍ਰੋਫੈਸ਼ਨ ਸਰ ਕੱਲ ਜਿਹੜੀ ਡੀਸ ਸਾਡੇ ਮੀਟਿੰਗ ਇੰਡੀਆ ਉਹਨਾਂ ਕਹਿੰਦੇ 200 ਜਿਹੜੇ 2000 ਬਟੇ ਨਫਰੀ ਮੋਰ ਵਧਾਈ ਗਈ ਕੋਰਨਰ ਤੇ ਲੱਗੇ ਜਾ ਕੇ ਸਰ ਉਹਨਾਂ ਕਮਿਸ਼ਨਰ ਜੀ ਸਾਕੇ ਤੌਰ ਤੇ ਲਈਗਾ ਜਰੂਰ देखो ਸਾਡਾ ਤਾਂ ਬੈਸਟ ਤਾਲਮੇਲ ਹੈ ਜੀ ਆਪਣੇ ਨਾਲ ਦੇ ਪੰਜਾਬ ਪੁਲਿਸ ਦੇ ਸਾਥੀ ਜਨਾਂ ਬੀਐਸਐਫ ਨਾਲ ਐਨਸੀਬੀ ਨਾਲ ਆਈਬੀ ਨਾਲ ਸਾਰੇ ਏਜੰਸੀਜ਼ ਨਾਲ ਜਿੰਨੀਆਂ ਵੀ ਹੈਗੇ ਅਸੀਂ ਵੀ ਆਰ ਆਲਵੇਜ਼ ਇਨ ਟੱਚ ਆਰ ਬੜਾ ਕੋਆਰਡੀਨੇਟਡ ਸਾਰਾ ਕੰਮ ਚੱਲਦਾ ਰਹਿੰਦਾ ਸਰ ਕੱਲ ਕੋਈ ਲਿਸਟ ਵੀ ਕੋਈ ਹੋ ਰਹੀ ਕੋਈ ਇਸ ਤਰ੍ਹਾਂ ਦੀ ਕੋਈ ਜੇਬ ਸਾਹਮਣੇ ਬੜੀ ਹਾਈ ਲੈਵਲ ਦੀ ਮਿਲ ਗਈ ਕਿ ਕੀ ਆ ਔਰ ਹੋਰ ਕਹਾ ਗਿਆ ਵੀ ਬਾਰਡਰ ਦੇ ਲੱਗ ਜਗੇ ਜਿਹੜੀ ਨਫਰੀਆ ਉਹਨੂੰ ਵਿਦਾਨ ਦੇ ਦਿੱਤਾ ਕੀ ਮੰਨਦੇ ਤੁਸੀਂ ਹੋਰ ਵੀ ਦੇਖੋ ਇਹ ਮੈਂ ਕੁਝ ਨਹੀਂ ਕਹਿ ਸਕਦਾ ਉਹਦੇ ਬਾਰੇ ਜੋ ਮਹਾਂਜੋਗ ਡੀਜੀ ਸਾਹਿਬ ਨੇ ਉੱਥੇ ਗੱਲ ਕਹੀ ਹੈ ਉਹਦਾ ਆਨਸਰ ਉਹ ਹੀ ਦੇ ਸਕਦੇ ਨੇ ਮੈਂ ਮੈਨੂੰ ਨਹੀਂ ਪਤਾ ਉਸ ਬਾਰੇ ਸਰ ਲੋਕਾਂ ਦੇ ਮਨਾਂ ਵਿੱਚ ਜਿਹੜਾ ਡਰ ਹੈ ਜਦ ਲਗਾਤਾਰ ਇਹ ਸਮਾਹ ਕੀ ਹੋ ਰਿਹਾ ਹੈ ਬਾਰ ਬਾਰ ਜਗ੍ਹਾ ਤੇ ਲੋਕ ਐ ਸਵਾਲ ਕਰਦੇ ਨੇ ਕਿ ਥਾਣੇ ਦੇ ਸਮਾਹ ਕੀ ਤੇ ਬਾਕੀ ਇਸ ਤਰ੍ਹਾਂ ਲੋਕਾਂ ਦੇ ਮਨਾਂ ਵਿੱਚ ਡਰ ਕਿਹੜਾ ਹੈ ਕਿ ਇਹ ਬੰਬ ਆਉਂਦੇ ਕਿੱਥੋਂ ਦੇ ਤੈਨੂੰ ਦੱਸਿਆ ਤਾਂ ਹੈ ਵੀ ਡਰੋਨ ਸਾਰੀ ਗੱਲ ਹੋਤਾ ਕਿ ਨਾਲੇ ਅਜੇ ਯਾਰ 8 ਕਿਲੋ ਦੇ ਤੁਸੀਂ ਰਿਕਵਰੀ ਹੈ ਵੀ ਆਰ ਸਾਈਡ ਟਰੈਕਿੰਗ ਕਰੂ ਆਪਾਂ ਚੰਗੀ ਗੱਲ ਕਰੀਏ ਲੋਕ ਸਾਰੇ ਹੀ ਬੋਲ ਲੱਦੇ ਨੇ ਇਹ ਸਾਡੇ ਨੂੰ ਮੈਂ ਦਊਂਗਾ ਜਵਾਬ ਜੀ ਮੈਂ ਦਿੰਨਾ ਉਹਨਾਂ ਨੂੰ ਜਾ ਕੇ ਹਰੇਕ ਜਗ੍ਹਾ ਪੌਂਚੀ ਦਾ ਮੌਕੇ ਤੇ ਠੀਕ ਸਰ ਠੀਕ